ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਪਹਿਲੀ ਪਾਤਸ਼ਾਹੀ sri guru nanak dev ji ਦਾ ਪੰਜ ਸੌ ਪਚਵੰਜਵਾਂ Gurpurab ਮਨਾਇਆ ਜਾ ਰਿਹਾ ਹੈ।
Guru Nanak Dev ji ਅੱਜ ਅਸੀਂ ਪੰਜ ਸੌ ਪਚਵੰਜਵਾਂ ਜਨਮ ਮਨਾ ਰਹੇ ਹਾਂ ਤੇ ਸਾਰੀ ਸੰਗਤਾਂ ਨੇ ਕਈ ਦਿਨ ਤੋਂ ਇੱਥੇ ਹੁੰਮ ਹੁਮਾ ਕੇ ਸੰਗਤ ਪਹੁੰਚ ਰਹੀ ਹੈ ਤੇ ਲੰਗਰ ਦੀ ਸੇਵਾ ਵੀ ਕਰ ਰਹੀ ਹੈ, ਤੇ ਨਿਸ਼ਾਨ ਸਾਹਿਬ ਦੀ ਸੇਵਾ ਵੀ ਹੋਈ ਹੈ ਤੇ ਹੋਰ ਇੱਧਰ ਗੇਟ ਦੀ ਸੇਵਾ ਵੀ ਹੋਈ ਹੈ।
ਹਾਂਜੀ। ਹਾਂਜੀ।
ਸੰਗਤਾਂ ਬਹੁਤ ਇੱਥੇ ਪਹੁੰਚ ਰਹੀਆਂ ਨੇ ਤੇ ਰਾਗੀ ਸਿੰਘ ਵੀ ਜਿਹੜੇ ਬਹੁਤ ਅੱਛੇ ਆਏ ਨੇ ਇੱਥੇ, ਜਿਨ੍ਹਾਂ ਨੇ ਆਪਣਾ ਅੱਛੇ ਬਾਹਰੋਂ ਇੱਕ ਰ- ਅ, ਕੀਰਤਨੀ ਜਥਾ ਮੰਗਾਇਆ ਹੋਇਆ ਸੀ, ਜਿਹੜਾ ਆਪਣਾ ਉਹ ਅ, ਕਾਰਾ ਕਰਕੇ ਚਲੇ ਗਏ ਨੇ ਇੱਥੇ।
ਹਾਂਜੀ।
ਤੇ ਸਾਡੇ ਜਿਹੜੇ ਹਜ਼ੂਰੀ ਰਾਗੀ ਨੇ ਉਹ ਵੀ ਬਹੁਤ ਅੱਛੇ ਨੇ ਇੱਥੇ ਤੇ ਸਾਰੀ ਕਮੇਟੀ ਜਿਹੜੀ ਹੈ ਬਹੁਤ ਤਰੀਕੇ ਨਾਲ ਚੱਲ ਰਹੀ ਹੈ ਤੇ ਮੈਂ ਉਹਨਾਂ ਤੇ ਬਹੁਤ ਪਸੰਦ ਆ ਸਾਰੀ ਕਮੇਟੀ ਮੈਨੂੰ।
ਹਾਂਜੀ।
ਤੇ ਬਾਕੀ ਜਿਹੜਾ ਸਾਰਾ ਕੰਮ ਠੀਕ ਠਾਕ ਚੱਲ ਰਿਹਾ, ਹੁਣ ਲੰਗਰ ਚੱਲ ਰਿਹਾ, ਬਹੁਤ ਸੰਗ- ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ।
ਬਾਬਾ ਜੀ, ਹਰ ਸਾਲ ਮਨਾਇਆ ਜਾਂਦਾ ਹੈ?
ਹਾਂਜੀ, ਹਰ ਸਾਲ ਹਰ ਸਾਲ ਮਨਾਉਂਦੇ ਆ ਤੇ ਗੁਰੂ ਤਕਰੀਬਨ ਸਾਡਾ ਸਾਰੇ ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਇਹਨੂੰ ਮਨਾਇਆ ਜਾਂਦਾ ਹੈ ਤੇ ਬਾਹਰੋਂ ਸੰਗਤਾਂ ਕੀਰਤਨੀ ਜਥੇ ਇਸੇ ਤਰੀਕੇ ਨਾਲ ਜਿਸ ਤਰ੍ਹਾਂ ਇੱਥੇ
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ। ਥੋੜ੍ਹਾ ਜਿਹਾ ਸਾਨੂੰ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਬਾਰੇ ਦੱਸੋ।
ਹੈ ਜੀ।
ਉਪਦੇਸ਼ ਕੀ ਸੀ ਗੁਰੂ ਨਾਨਕ ਦੇਵ ਜੀ ਦੇ?
ਗੁਰੂ ਨਾਨਕ ਦੇਵ ਜੀ ਉਪਦੇਸ਼ ਹੈ, ਸਾਰੇ ਸੰਗਤਾਂ ਜਿੰਨੀਆਂ ਮਿਲ ਜੁਲ ਕੇ ਰਹੋ ਸਾਰੇ ਤੇ ਆਪਸ ਵਿੱਚ ਕਿਸੇ ਦਾ ਕੋਈ ਟਕਰਾਅ ਨਹੀਂ ਹੋਣਾ ਚਾਹੀਦਾ।
ਹਾਂਜੀ।
ਸਾਰੇ ਪਾਸੇ ਜਾ ਕੇ ਦੁਨੀਆ ਜਿੱਥੇ ਜਾ ਕੇ ਉਹਨਾਂ ਨੇ ਆਪਣਾ ਪ੍ਰੇਰਨਾ ਦਿੱਤੀ ਹੈ ਸਾਰੀ ਸੰਗਤ ਨੂੰ ਤੇ ਉਹਨਾਂ ਦਾ ਇਹੀ ਸੰਦੇਸ਼ ਹੈ।
ਹਾਂਜੀ।
ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਗੁਰੂ ਸਾਹਿਬ ਦਾ, ਜਿਹੜੇ ਉਹਨਾਂ ਦੇ ਪਹਿਲੇ ਪਾਤਸ਼ਾਹੀ ਸੀ ਉਹ, ਉਸ ਤੋਂ ਬਾਅਦ ਦਸ ਗੁਰੂ ਹੋਏ ਸਾਰੇ ਇੱਕ ਇੱਕ ਕਰਕੇ ਤੇ ਉਹ ਸਭ ਤੋਂ ਪਹਿਲੇ ਜਿਨ੍ਹਾਂ ਦਾ ਅੱਜ ਜਨਮ ਦਿਨ ਸੀ ਪੰਜ ਸੌ।
ਹਾਂਜੀ। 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 ਬੀਬੀ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਇੱਥੇ ਬੜਿਆਲ ਦੀ ਸੰਗਤ ਹਾਂ।
ਬੁੜੈਲ ਤੋਂ ਹੀ ਹੋ? ਅੱਛਾ ਜੀ।
ਸਾਡਾ ਜੱਦੀ ਪਿੰਡ ਹੈ, ਇੱਥੇ ਦੇ ਸੀ, ਸਾਡਾ ਸੈਣੀਆਂ ਗੁਰਦੁਆਰਾ ਸਾਡਾ ਆਪਣਾ ਹੈ।
ਅੱਛਾ ਜੀ।
ਅੱਜ ਗੁਰੂ ਨਾਨਕ ਦੇਵ ਜੀ Gurpurab ਨੂੰ ਸਾਰੇ ਪਿੰਡ ਰਲ ਕੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਨੂੰ?
ਮੇਰੇ ਵਿਆਹ ਨੂੰ ਹੋਏ ਜੀ ਸੈਂਤੀ ਸਾਲ ਹੋ ਗਏ ਭਾਈ।
ਅੱਛਾ ਜੀ, ਉਦੋਂ ਤੋਂ ਆ ਰਹੇ ਹੋ?
ਹਾਂ ਹੈਂ
ਉਦੋਂ ਤੋਂ ਹੀ ਆ ਰਹੇ ਹੋ ਇੱਥੇ?
ਹਾਂ, ਇੱਥੇ ਹੀ ਪੇਕਿਆਂ ਤੋਂ ਵੀ ਬੱਚੇ ਬਚਪਨ ਤੋਂ ਹੀ ਲੱਗੇ ਵੇ ਇਸ ਘਰ ਨਾਲ ਜੁੜੇ ਵੇ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਥੇ ਵੀ ਜਿਸ ਦਿਨ ਦਾ ਇੱਥੇ ਆਏ, ਇੱਥੇ ਹੀ ਸਾਡੇ ਦਰਵਾਜ਼ੇ ਹੀ ਮੂਹਰੇ ਗੁਰੂ ਘਰ ਹੈ।
ਠੀਕ ਹੈ।
ਸਾਰੀ ਸੰਗਤ ਸਾਡੀ ਇੱਕੇ ਮੁਹੱਲੇ ਦੀ ਆ, ਸਾਰੇ ਸੈਣੀ ਪਰਿਵਾਰ ਆ ਸਾਡਾ, ਬਹੁਤ ਹੀ ਧੂਮਧਾਮ ਨਾਲ ਸੀ।
ਅੱਛਾ ਜੀ, ਸਾਰੇ ਸੇਵਾ ਕਰਦੇ ਹੋ?
ਇੱਕ ਗੁਰੂ ਨਾਨਕ ਦੇ ਇਹਨਾਂ ਕਹਿ ਗਿਆ ਕਹਾ ਬੂਟਾ ਲਾਇਆ ਗੁਰੂ ਨਾਨਕ ਨੇ, ਸਿੱਖੀ ਦਾ ਪਾਲਿਆ ਗੋਬਿੰਦ ਸਿੰਘ ਨੇ।
ਹਾਂਜੀ ਹਾਂਜੀ।
ਸਾਡਾ ਸਾਰਾ ਹੀ ਪਰਿਵਾਰ ਇਕੱਠੇ ਹੋ ਕੇ ਗੁਰੂ ਘਰ ਵਿੱਚ ਸਾਂਝ ਸਵੇਰੇ ਆਉਂਦੇ ਆ। ਇਸੇ ਤਰ੍ਹਾਂ ਹਰ Gurpurab ਨੂੰ ਰਲ ਮਿਲ ਕੇ ਬਹੁਤ ਜ਼ਿਆਦਾ ਧੂਮਧਾਮ ਮਨਾਉਂਦੇ ਆ।
ਹਾਂਜੀ ਹਾਂਜੀ।
ਹੋਰ ਸਾਡਾ ਇਸਤਰੀ ਸਾਧ ਸੰਗ ਗਰੁੱਪ ਹੈ ਸਾਡਾ, ਬੀਬੀਆਂ ਦਾ ਹਰ ਵੀਰਵਾਰ ਨੂੰ ਸਾਡਾ ਦਸ ਤੋਂ ਬਾਰਾਂ ਪ੍ਰੋਗਰਾਮ ਚੱਲਦਾ ਹੈ।
ਅੱਛਾ ਜੀ।
ਗੁਰੂ ਅਰਜਨ ਦੇਵ ਜੀ ਦੇ ਗੁਰੂ ਸ਼ਹੀਦੀ ਗੁਰੂ ਸਾਡਾ ਸਵਾ ਮਹੀਨੇ ਚੱਲਦਾ ਹੈ।
ਅੱਛਾ ਜੀ।
ਮਾਘ ਦੇ ਮਹੀਨੇ ਤੜਕੇ ਚਾਰ ਤੋਂ ਸੱਤ ਵਜੇ ਸਾਡਾ ਬੀਬੀਆਂ ਦਾ ਪ੍ਰੋਗਰਾਮ ਚੱਲਦਾ ਹੈ। ਬਹੁਤ ਹੀ ਵੱਧ ਚੜ੍ਹ ਕੇ ਸਾਰੀਆਂ ਬੀਬੀਆਂ ਹਿੱਸਾ ਪਾਉਂਦੀਆਂ, ਮਾਇਆ ਦੀ ਵੀ, ਇਸ ਤਰ੍ਹਾਂ ਹੱਥਾਂ ਦੀ ਵੀ ਕਿਰਤ ਸਾਰੇ ਵੱਧ ਤੋਂ ਵੱਧ ਕਰਦੇ ਆ। ਇਸੇ ਤਰ੍ਹਾਂ ਇਸ ਨਗਰ ਨੂੰ ਮੈਂ ਬਹੁਤ ਪਸੰਦ ਕਰਦੀ ਹਾਂ। ਹੁਣ ਮੈਂ ਇਕਵੰਜਾ ਵੀ ਚਲੀ ਗਈ ਹਾਂ, ਕਾ ਹੱਡੀਆਂ ਉੱਥੇ ਗਈਆਂ, ਆਤਮਾ ਇੱਥੇ ਪਰ ਆਤਮਾ ਇੱਥੇ ਬੈਠੀ। ਪੁੱਛ ਲਓ ਬੀਬੀਆਂ ਦੇ, ਹਰ ਦਿਨ ਪਹਿਲਾਂ ਆ ਜਾਂਦੀਆਂ।
ਨਹੀਂ, ਤੁਸੀਂ ਬੜੇ ਧੰਨ ਭਾਗ ਵਾਲੇ ਹੋ।
ਪਤਾ ਨਹੀਂ ਪ੍ਰਮਾਤਮਾ ਨੇ ਜੋੜਿਆ ਵਾ ਜੀ।
ਹਾਂਜੀ ਹਾਂਜੀ।
ਹਾਂ, ਪਰ ਬਹੁਤ ਹੀ ਪ੍ਰਮਾਤਮਾ।
ਤੇ ਬੱਚਿਆਂ ਨੂੰ ਕੀ ਸੰਦੇਸ਼ ਦੋਗੇ?
ਬੱਚਿਆਂ ਨੂੰ ਇਹੀ ਸੰਦੇਸ਼ ਦਊਂਗੀ ਆ, ਇੱਕ ਤਾਂ ਬੱਚੇ ਆਪਣੇ ਮਾਂ ਬਾਪਾਂ ਦਾ ਕਹਿਣਾ ਮੰਨ ਕੇ ਹਰ ਪੱਖੋਂ ਜੁੰਮੀ ਜ਼ਿੰਮੇਵਾਰ ਨਿਭਾਉਣ ਬੱਚੇ। ਅੱਛਾ, ਇੱਕ ਜੀ ਤਰ੍ਹਾਂ ਚਾਹ ਮੈਂ ਨਹੀਂ ਕਹਿੰਦੀ ਗੁਰੂ ਘਰ ਗੁਰੂ ਸਿੱਖ ਪਰਿਵਾਰ ਹੈ, ਹਿੰਦੂ ਪਰਿਵਾਰ ਵੀ ਆ, ਮੁਸਲਮਾਨ ਪਰਿਵਾਰ ਵੀ ਆ, ਸਾਰਿਆਂ ਨੂੰ ਆਪਣੇ ਜਿੱਥਾ ਵੀ ਉਹਨਾਂ ਦਾ ਮਨ ਕਰਦਾ। ਕਈ ਮੁਸਲਮਾਨ ਵੀ ਗੁਰੂ ਘਰਾਂ ਵਿੱਚ ਆ ਰਹੇ, ਕਈ ਸਿੱਖ ਵੀ ਮਸਜਿਦਾਂ ਵਿੱਚ ਜਾ ਰਹੇ ਆ, ਪਰ ਜਿੱਥਾ ਇੱਕ ਪਾਸੇ ਟਿੱਕਾ ਉੱਥੇ ਆਪਣਾ ਮਨ ਲਾ ਕੇ ਅਰਦਾਸ ਕਰਨ, ਸੇਵਾ ਕਰਨ ਉਸ ਘਰ ਦੀ, ਜੋ ਮਾਇਆ ਦੀ ਸੇਵਾ ਵੱਧ ਚੜ੍ਹ ਕੇ ਹਰ ਇੱਕ ਥੌੜ ਕਰਨ, ਕਿਉਂ ਮਾਇਆ ਦੀ ਬਿਨਾਂ ਕੋਈ ਕੰਮ ਨਹੀਂ ਹੁੰਦੇ ਹੈਗੇ। ਵੱਧ ਤੋਂ ਵੱਧ ਇਹ ਵੀ ਅਪੀਲ ਕਰੂੰਗੇ ਅਸੀਂ ਸਾਰਿਆਂ ਨੂੰ, ਰਲ ਮਿਲ ਕੇ ਬਹੁਤ ਹੀ ਪਿਆਰ ਨਾਲ ਸਾਡਾ ਨਗਰ ਬੁੜੈਲ ਸਭ ਤੋਂ ਬਹੁਤ ਵਧੀਆ ਰਲ ਮਿਲ ਕੇ ਚੱਲ ਗਿਆ। ਇਸ ਤਰ੍ਹਾਂ ਸਤਸੰਗ ਦਾ ਬਹੁਤ ਹੀ ਸਹਿਯੋਗ ਹੈ ਇੱਥੇ, ਬਹੁਤ ਹੀ ਰੌਣਕ ਹੈ ਸਾਡੀ ਸਾਰਿਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਟਾਈਮ 'ਚ ਗੁਰੂ ਨਾਨਕ ਦੇਵ ਜੀ ਨੇ ਵੀਹਾਂ ਦਾ ਲੰਗਰ ਲਾਇਆ ਸੀ ਤੇ ਅੱਜ ਉਹ ਵੀਹਾਂ ਦਾ ਲੰਗਰ ਤੁਸੀਂ ਅੱਜ ਦੇ ਟਾਈਮ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਦੁਨੀਆ ਵਿਦੇਸ਼ਾਂ ਦੇ ਵਿੱਚ ਉਹ ਲੰਗਰ ਚੱਲਦਾ ਪਿਆ ਹੈ ਤੇ ਹਰ ਇੱਕ ਭੁੱਖਾ ਆਦਮੀ ਆਪਣਾ ਢਿੱਡ ਭਰਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ ਨੇ ਜਿਹੜੇ ਸੇਵਾ ਕਰਦੇ ਪਏ ਨੇ, ਸੇਵਾ ਦੇ ਵਿੱਚ ਆਪਣਾ ਹੱਥ ਵਟਾਉਂਦੇ ਨੇ। ਤੇ ਗੁਰੂ ਨਾਨਕ ਦੇਵ ਜੀ ਦੇ ਅੱਜ ਦੇ ਜਨਮ ਦਿਹਾੜੇ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਿੱਕੇ ਨਿੱਕੇ ਬੱਚੇ ਲੰਗਰ ਛਕਾਉਂਦੇ ਨੇ।